Hello viewers, good morning. ਮੈਂ ਪ੍ਰਵੇਸ਼ ਚੌਹਾਨ Chandigarh News Hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਪਿੰਡ ਬਹਿਲੋਲਪੁਰ, ਜ਼ਿਲ੍ਹਾ ਮੋਹਾਲੀ ਵਿੱਚ ਭਾਈ ਘਨਈਆ ਜੀ ਕੇਅਰ ਸਰਵਿਸ ਅਤੇ ਵੈਲਫੇਅਰ ਸੋਸਾਇਟੀ ਰਜਿਸਟਰਡ, ਸਰਪੰਚ ਮਨਰਾਜ ਸਿੰਘ ਅਤੇ ਉਹਨਾਂ ਦੀ ਟੀਮ ਪਿੰਡ ਬਹਿਲੋਲਪੁਰ ਦੇ ਕਮਿਊਨਿਟੀ ਸੈਂਟਰ ਵਿੱਚ ਚਲਾਏ ਜਾ ਰਹੇ ਸਿਲਾਈ ਅਤੇ ਕਢਾਈ ਅਤੇ ਸਕਿਨ ਹੇਅਰ ਕੇਅਰ ਸੈਂਟਰ ਦੀਆਂ ਵਿਦਿਆਰਥਣਾਂ ਨੂੰ ਇੱਕੀ ਸਿਲਾਈ ਮਸ਼ੀਨਾਂ ਅਤੇ I S O certificate society ਦੇ ਮੁੱਖ ਮਹਿਮਾਨ ਸ੍ਰੀ ਸੁਰਿੰਦਰ ਕੁਮਾਰ ਚੁੱਘ ਅਤੇ ਬੀ ਕੇ ਗੋਇਲ ਪੈਟਰਨ ਵੰਡੇ ਗਏ। ਇਸ ਮੌਕੇ ਤੇ ਸੁਸਾਇਟੀ ਦੇ ਪ੍ਰਧਾਨ ਸ੍ਰੀ ਕੇ ਕੇ ਸੈਣੀ ਜੀ ਨੇ ਦੱਸਿਆ ਕਿ ਸਿਖਿਆਰਥਣਾਂ ਨੂੰ ਛੇ ਛੇ ਮਹੀਨੇ ਦਾ ਕੋਰਸ ਕਰਨ ਉਪਰੰਤ ਸਰਟੀਫਿਕੇਟ ਦੇ ਨਾਲ ਨਾਲ ਇੱਕ ਸਿਲਾਈ ਮਸ਼ੀਨ ਵੀ ਮੁਫਤ ਦਿੱਤੀ ਗਈ। ਇਸ ਮੌਕੇ ਤੇ ਸ੍ਰੀ ਅਮਿਤ ਸਿੰਗਲਾ, ਜੋ ਕਿ ਏ ਕੇ ਫਾਰਮ ਹਾਊਸ ਦੇ ਮਾਲਕ ਹਨ, ਸੁਸਾਇਟੀ ਦੀ ਭਲਾਈ ਦੇ ਕੰਮਾਂ ਨੂੰ ਦੇਖਦੇ ਹੋਏ ਸੁਸਾਇਟੀ ਨੂੰ ਇਕਵੰਜਾ ਹਜ਼ਾਰ ਰੁਪਏ ਦਾਨ ਸਰੂਪ ਦੇਣ ਦਾ ਐਲਾਨ ਕੀਤਾ। ਜੇ ਐਸ ਡੋਲੀ ਨੂੰ ਸੁਸਾਇਟੀ ਵਿੱਚ ਉਹਨਾਂ ਦੇ ਯੋਗਦਾਨ ਲਈ ਵੀ ਆਨਰ ਕੀਤਾ ਗਿਆ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਇੱਕ ਛੋਟੀ ਜਿਹੀ ਝਲਕ।
ਪ੍ਰਧਾਨਗੀ ਕਰਨਗੇ ਸਾਡੇ ਸਰਪੰਚ ਬੀਕੇ ਗੋਇਲ ਪਿੰਡ ਮੌਲੀ ਮੈਨਵਾਲ ਤੋਂ। ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ, ਪਰ ਕਿਸੇ ਕਾਰਨ ਉਹ ਅੱਜ ਆ ਨਹੀਂ ਸਕੇ। ਉਹਨਾਂ ਦੀ ਜਗ੍ਹਾ ਲੱਕੀ ਬਾਂਸਲ ਜੀ, ਠੀਕ ਹੈ, ਇਹ ਉਹਨਾਂ ਨੂੰ ਰਿਪਰੈਜ਼ੈਂਟ ਕਰਨਗੇ। ਇਹ ਦੋ ਸ਼ਖਸੀਅਤ ਐਸੀਆਂ ਹੈ, ਸਰਪੰਚ ਬੀਕੇ ਗੋਇਲ ਜੀ ਮੌਲੀ ਮੈਨਵਾਲ ਵਾਲੇ, ਚੁੱਘ ਸਾਹਿਬ। ਸਾਡਾ ਸਾਲ ਦਾ ਜਿੰਨਾ ਵੀ ਖਰਚਾ ਹੁੰਦਾ, ਸਤਾਰਾਂ ਲੱਖ, ਅਠਾਰਾਂ ਲੱਖ, ਵੀਹ ਲੱਖ, ਜਿੰਨੀ ਅਸੀਂ ਡੋਨੇਸ਼ਨ ਕਲੈਕਸ਼ਨ ਇਕੱਠੀ ਕਰਦੇ ਆ, ਜਿੰਨਾ ਸਾਨੂੰ ਘਾਟਾ ਪੈਂਦਾ, ਮੰਨ ਲਓ ਅਸੀਂ ਦਸ ਲੱਖ ਖਰਚ ਕੀਤਾ, ਸਾਨੂੰ ਪੰਜ ਲੱਖ ਇਕੱਠਾ ਆਇਆ ਤੇ ਪੰਜ ਲੱਖ ਇਹ ਪਰਿਵਾਰ ਦਿੰਦੇ ਆ। ਇਹਨਾਂ ਵੱਲੋਂ ਸਾਨੂੰ ਪੂਰਾ ਹੈ ਕਿ ਤੁਸੀਂ ਕੰਮ ਕਰੋ, ਲੜਕੀਆਂ ਨੂੰ ਪੈਰਾਂ ਤੇ ਖੜਾ ਕਰੋ, ਪੈਸੇ ਦੀ ਚਿੰਤਾ ਨਹੀਂ ਕਰਨੀ। ਬਾਕੀ ਉਹ ਪ੍ਰਮਾਤਮਾ ਦੀ ਬਹੁਤ ਕਿਰਪਾ, ਅਸੀਂ ਜਿਸ ਚੀਜ਼ ਨੂੰ ਵੀ ਹੱਥ ਪਾਇਆ ਸਾਨੂੰ ਪੈਸੇ ਦੀ ਕਮੀ ਨਹੀਂ ਹੋਈ। ਪਰ ਇੱਕ ਸ਼ਿਕਾਇਤ ਤੁਹਾਡੇ ਨਾਲ ਬੱਚਿਆਂ ਨਾਲ ਜ਼ਰੂਰ ਰਹਿੰਦੀ ਹੈ ਕਿ ਬੱਚੇ ਮੈਂ ਜਿੰਨੀ ਮਿਹਨਤ ਚਾਹਨਾ ਉਨੀ ਬੱਚੇ ਮਿਹਨਤ ਨਹੀਂ ਕਰਦੇ। ਦੇਖੋ ਬੱਚਿਓ, ਜੇ ਮਿਹਨਤ ਕਰੋਗੇ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਓਗੇ, ਨਹੀਂ ਤੇ ਘਰ ਦੇ ਵਿੱਚ ਝਾੜੂ ਪੋਚਾ ਹੀ ਮਾਰੋ।
ਅੱਜ ਦਾ ਜਿਹੜਾ ਟਾਈਮ ਹੈ, ਬਹੁਤ ਔਖਾ ਟਾਈਮ ਹੈ।
Bluetooth disconnected.
ਤੋ ਇਸ ਕਰਕੇ ਟੈਕਨੀਕਲ ਕੋਰਸ ਜਿਸ ਲੜਕੀ ਕੋਲ ਹੈਗੀ ਹੈ, ਉਹ ਘਰ ਬੈਠੇ ਹੀ ਚਾਰ ਪੈਸੇ ਕਮਾ ਸਕਦੀ ਹੈ, ਦੋ ਪਰਿਵਾਰਾਂ ਦਾ ਪਾਲਣ ਪੋਸ਼ਣ ਵੀ ਕਰ ਸਕਦੀ ਹੈ, ਆਪਣੇ ਮਾਇਕੇ ਘਰ ਦਾ, ਆਪਣੇ ਸਸੁਰਾਲ ਘਰ ਦਾ। ਸੋ ਤਿੰਨ ਚਾਰ ਸਾਲ ਮਿਹਨਤ ਕਰੋ। ਅੱਜ ਕੱਲ੍ਹ ਸਰਕਾਰਾਂ ਨੇ ਬੜੀਆਂ ਸਕੀਮਾਂ ਚਲਾਈ ਦੀਆਂ। ਬੈਂਕ 'ਚ ਜਾਓ, ਵੀਹ ਵੀਹ ਹਜ਼ਾਰ ਰੁਪਇਆ, ਲੱਖ ਰੁਪਇਆ, ਦੋ ਲੱਖ ਰੁਪਇਆ, ਘਰ ਬੈਠੇ ਵਿਦਆਊਟ ਗਰੰਟੀ ਸਰਕਾਰਾਂ ਕਹਿੰਦੀਆਂ ਸਾਡੇ ਕੋਲ ਪੈਸੇ ਲੈ ਜਾਓ, ਲੋਨ ਲੈ ਜਾਓ। ਸਾਡੇ ਕੋਲ ਇਸ ਵੇਲੇ ਬਾਰਾਂ ਲਹਿੰਗੇ ਲੋਕਾਂ ਨੇ ਡੋਨੇਟ ਕੀਤੀ ਹੈ, ਬਾਰਾਂ ਲਹਿੰਗੇ। ਜਿਹੜੀ ਵੀ ਲੜਕੀ ਦੀ ਸ਼ਾਦੀ ਹੈ, ਲੋੜਵੰਦ ਹੈ, ਉਹ ਆ ਕੇ ਸਾਡੇ ਕੋਲੋਂ ਲਹਿੰਗਾ ਫ੍ਰੀ ਲਿਜਾ ਸਕਦੀ ਹੈ। ਕੰਡੀਸ਼ਨ ਇਹ ਹੈ ਕਿ ਜਿਸ ਦਿਨ ਉਹਦੀ ਸ਼ਾਦੀ ਹੈ, ਇਹ ਲਹਿੰਗਾ ਉਸ ਦਿਨ ਉਹਨੇ ਪਾਣਾ ਹੈ ਤੇ ਸਾਨੂੰ ਫੋਟੋ ਭੇਜਣੀ। ਬਸ ਇੰਨਾ ਕੁ ਕੰਮ ਹੈ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੇ ਨਵੇਂ ਲਹਿੰਗੇ ਜਿਹੜੇ ਸਾਡੇ ਕੋਲ ਆ ਰਹੇ ਆ ਰਹੇ ਸਰ। ਛੇ ਛੇ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਲੜਕੀਆਂ ਨੂੰ ਅਸੀਂ ਇਹ ਬਿਊਟੀ ਪਾਰਲਰ ਕਿੱਟਾਂ ਜਿਹੜੀਆਂ ਫ੍ਰੀ ਦਿੰਦੇ ਆ। ਇਸ ਵੇਲੇ ਤਿੰਨ ਸੌ ਤੀਹ ਕਿੱਟਾਂ ਬੱਚਿਆਂ ਨੂੰ ਟ੍ਰੇਨਿੰਗ ਹੋਣ ਤੋਂ ਫ੍ਰੀ ਦੇ ਬੈਠੇ ਅਸੀਂ। ਨੈਕਸਟ, ਬਹੁਤ ਸਾਰੇ ਡੋਨਰ, ਕਾਲਜ, ਸਕੂਲ, ਇੰਡੀਵਿਜੂਅਲ ਸਾਡੇ ਕੋਲ ਸਟਿਚ ਕਲਾਥ ਜਿਹੜੇ ਘਰਾਂ ਦੇ ਵਿੱਚ curtain, bedsheet, suit, pant coat ਪਏ, ਉਹ ਲੋਕ ਡੋਨੇਟ ਕਰਦੇ ਆ ਤੇ ਅਸੀਂ ਉਹ ਲੋਕਾਂ ਦੇ ਵਿੱਚ ਫ੍ਰੀ ਵੰਡਦੇ ਆ। ਇਸ ਵੇਲੇ ਅਸੀਂ ਬਿਆਲੀ ਹਜ਼ਾਰ ਕੱਪੜਾ ਸਟਿਚ ਕਲਾਥ ਲੋਕਾਂ ਦੇ ਸਹਿਯੋਗ ਨਾਲ ਫ੍ਰੀ ਜਿਹੜਾ ਹੈ ਵੰਡ ਚੁੱਕੇ ਹਾਂ। ਨੈਕਸਟ। ਕੁਝ ਲੜਕੀਆਂ ਨੂੰ ਅਸੀਂ ਵਜ਼ੀਫਾ ਦੇ ਰਹੇ ਹਾਂ ਨਿਸ਼ਾ ਸਕਾਲਰਸ਼ਿਪ ਦੇ ਨਾਂ ਤੇ। ਚੰਡੀਗੜ੍ਹ ਦੇ ਵਿੱਚ ਸੈਕਟਰ ਸੈਂਤੀ ਸਕੂਲ ਦੇ ਮਾਡਲ ਦੇ ਵਿੱਚੋਂ ਅਸੀਂ ਪੰਜ ਲ- ਗਰੀਬ ਲੜਕੀਆਂ ਅਡਾਪਟ ਕੀਤੀਆਂ ਹੋਈਆਂ। ਉਹਨਾਂ ਨੂੰ ਜੋ ਵੀ ਸਾਲ ਦਾ ਖਰਚਾ, ਉਹ ਸਾਰਾ ਸਾਡੀ ਸੁਸਾਇਟੀ ਵੱਲੋਂ। ਇੱਕ ਮੈਡਮ ਹੈ ਰੁਪਿੰਦਰ ਕੌਰ ਜੀ, ਉਹਨਾਂ ਨੇ ਸਾਨੂੰ ਕਿਹਾ ਕਿ ਮੇਰੇ ਵੱਲੋਂ ਇਹ ਸਾਰਾ ਪੈਸਾ ਜਿਹੜਾ ਉਹਨਾਂ ਬੱਚਿਆਂ ਤੇ ਹੀ ਲਗਾਇਆ ਜਾਵੇ। ਇਹ ਜਿਹੜੀ ਮੈਡੀਸਨ ਹੈ, ਪ੍ਰਿੰਸੀਪਲ ਨੂੰ ਅਸੀਂ ਦੇ ਰਹੇ ਹਾਂ। ਉਹਨਾਂ ਦੇ ਟੈਸਟ ਵੀ ਕਰਾਏ ਆ, ਕੁਝ ਕਮੀਆਂ ਸੀਗੀਆਂ, ਉਹ ਵੀ ਅਸੀਂ ਪੂਰੀਆਂ ਕੀਤੀਆਂ ਜਾ ਰਹੀਆਂ। ਨੈਕਸਟ। ਕੁਝ ਲੜਕੀਆਂ ਅਸੀਂ ਇੱਕ ਬੈਲੂਨ ਗੇਮ ਇੱਥੇ ਬਹਿਲੋਲਪੁਰ 'ਚ ਵੀ ਕਰਵਾਈ ਹੈ, ਕਿਉਂਕਿ ਬੱਚਿਆਂ ਤੇ ਸਟ੍ਰੈਸ ਬਹੁਤ ਹੈ, ਪੜ੍ਹਾਈ ਦਾ ਵੀ ਇਹ ਬਹੁਤ ਹੈ, ਤੇ ਇਹਨਾਂ ਨੂੰ ਥੋੜਾ ਜਿਹਾ ਇੰਜੋਇਮੈਂਟ ਵੀ ਕਰਾ ਦੇਣਾ। ਜਦੋਂ ਇਹ ਗੇਮ ਖੇਡਦੀਆਂ, ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਮੇਰੇ ਨਾਲ ਕੌਣ ਹੈ, ਜਾਂ ਉਸ ਵੇਲੇ ਆਪਣੇ ਆਪ 'ਚ ਗੇਮ 'ਚ ਹੁੰਦਾ। ਇਹਨਾਂ ਨੂੰ ਫਿਰ ਪੁੱਛਦੇ ਆ, ਕਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਡਾ ਪਿਛੋਕੜ ਕੀ ਸੀ ਤੇ ਅਗਲਾ ਕੀ ਸੀ, ਅਸੀਂ ਤਾਂ ਆਪਣਾ ਇੰਜੋਏ ਕੀਤਾ। ਤੋ ਇਸ ਤਰ੍ਹਾਂ ਦੇ ਥੋੜ੍ਹੇ ਥੋੜ੍ਹੇ ਬੱਚਿਆਂ ਨੂੰ ਐਕਟੀਵਿਟੀ ਕਰਦੇ ਹਾਂ। ਅੱਜ ਕੱਲ੍ਹ ਸਰ ਇੱਕ ਬੜੀ ਵੱਡੀ ਪ੍ਰੋਬਲਮ ਹੈ, ਮੋਬਾਈਲ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਐਪਸ ਆ ਗਏ ਆ ਜਿਹਨਾਂ ਧੋਖਾਧੜੀ ਹੋ ਰਹੀ ਹੈ। ਇਹਦੇ ਬਾਰੇ ਵੀ ਅਸੀਂ ਸਕੂਲਾਂ ਦੇ ਵਿੱਚ ਖਾਸ ਕਰਕੇ ਸਾਡੇ ਐਕਸਪਰਟ ਹੈ ਡਾਕਟਰ ਅਰੁਣ ਕੌਂਸਲ, ਪ੍ਰੋਫੈਸਰ ਹੈ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਕਿਹਾ ਜਿੱਥੇ ਵੀ ਤੁਸੀਂ ਮੇਰਾ ਦਾ ਦਿਨ ਜਿਹੜਾ ਹੈ ਵੀਹ ਸਤੰਬਰ ਨੂੰ ਆਉਂਦਾ ਹਰ ਸਾਲ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਇਹ ਉਹ ਇਨਸਾਨ ਸੀ ਜਿਹਨੇ ਸਾਰੀ ਜ਼ਿੰਦਗੀ ਵਿੱਚ ਮਾਨਵਤਾ ਦੀ ਸੇਵਾ 'ਚ ਲਗਾ ਦਿੱਤੀ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੁੱਛਿਆ ਕਿ ਭਾਈ ਜੀ, ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਦੁਸ਼ਮਣ ਦੇ ਫੌਜੀਆਂ ਨੂੰ ਪਾਣੀ ਪਿਲਾਉਂਦੇ ਹੋ। ਉਹਨਾਂ ਨੇ ਹੱਥ ਜੋੜੇ, ਪ੍ਰਣਾਮ ਕੀਤਾ, ਕਹਿੰਦੇ ਜਦੋਂ ਮੈਂ ਜਿਸ ਇਨਸਾਨ ਨੂੰ ਪਾਣੀ ਪਿਲਾਣਾ, ਉਹ ਜਦੋਂ ਮੇਰੇ ਅੱਗੇ ਬੁੱਕ ਕਰਦਾ, ਤੁਹਾਡੇ ਉਹਨਾਂ ਦੇ ਚਿਹਰੇ ਤੇ ਤੁਹਾਡਾ ਹੀ ਪਰਛਾਵਾਂ ਦਿਖਦਾ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿਹੜਾ ਦੁਸ਼ਮਣ ਹੈ ਤੇ ਕਿਹੜਾ। ਉਹਨਾਂ ਨੇ ਖੁਸ਼ ਹੋ ਕੇ ਦੋ ਚੀਜ਼ਾਂ ਬਖਸ਼ਿਸ਼ ਹੋਰ ਕੀਤੀਆਂ ਕਿ ਜਾਓ, ਮਲਮ ਤੇ ਪੱਟੀ, ਕਿ ਜਿਹੜੇ ਫੱਟੜ ਫੌਜੀ ਆ, ਜਿੱਥੇ ਤੁਸੀਂ ਪਾਣੀ ਪਿਲਾਉਂਦੇ ਹੋ, ਉਹਨਾਂ ਜ਼ਖਮਾਂ ਦੇ ਉੱਪਰ ਮਲਮ ਤੇ ਪੱਟੀ ਵੀ ਲਗਾਇਆ। ਅੱਜ ਲੋੜ ਹੈ। ਇਹ ਸਤਾਰਾਂ ਸੌ ਚਾਰ ਈਸਵੀ ਦੀ ਗੱਲ ਹੈ। ਗੁਰੂ ਸਾਹਿਬ ਕਿੱਡੇ ਦੂਰ ਅੰਦੇਸ਼ੀ ਸੀ। ਬਹੁਤ ਸਾਰੀਆਂ ਐਨ ਜੀ ਓ ਹੈ ਜਿਹੜੀਆਂ ਸਾਨੂੰ ਡੋਨੇਸ਼ਨ ਦਿੰਦੀਆਂ, ਪੈਸੇ ਵੀ ਦਿੰਦੀਆਂ ਜਾਂ ਇਨ ਕਾਈਂਡ ਸਿਲਾਈ ਮਸ਼ੀਨਾਂ ਦਿੰਦੀਆਂ, ਬਿਊਟੀ ਪਾਰਲਰ ਦਿੰਦੀਆਂ ਦਿੰਦੀਆਂ ਜਿੱਦਾਂ ਯੂਨੀਅਨ ਬੈਂਕ ਆਫ ਇੰਡੀਆ, ਅਲਾਂਟੇ ਨੈਕਸਸ ਚੰਡੀਗੜ੍ਹ ਬਹੁਤ ਵੱਡੀ ਸਪੋਰਟ ਕਰਦੇ ਆ। ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ, ਇਹਨਾਂ ਦੀ ਵੀ ਸਾਨੂੰ ਬਹੁਤ ਵੱਡੀ ਸਪੋਰਟ ਹੈ। ਪੋਲੂਸ਼ਨ ਕੰਟਰੋਲ ਬੋਰਡ ਮੋਹਾਲੀ, ਜਿਹੜੇ ਬੈਗ ਹੈ ਨਾ ਪੋਲੂਸ਼ਨ ਅਵੇਅਰਨੈਸ, ਇਹ ਵੀ ਅਸੀਂ ਵੰਡਦੇ ਆ, ਕੈਰੀ ਬੈਗ ਜੂਟ ਟਾਟ ਦੇ। ਤੋ ਇਸ ਕਰਕੇ ਇਹ ਫ੍ਰੀ ਵੰਡਦੇ ਹਾਂ ਅਸੀਂ ਉਹਨਾਂ ਦੇ ਨਾਲ। ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਨਸਰਾਲੀ ਸੋਸ਼ਲ ਸੰਸਥਾਨ ਚੰਡੀਗੜ੍ਹ, ਡਾਕਟਰ ਅਰੁਣ ਬਾਂਸਲ, ਇਹ ਇੱਕ ਐਸਾ ਇਨਸਾਨ ਹੈ ਟਰਾਈ ਸਿਟੀ ਦੇ ਵਿੱਚ, ਇਹਨੇ ਕੋਈ ਐਨਜੀਓ ਨਹੀਂ ਬਣਾਈ ਹੋਈ। ਕੋਈ ਟੈਲੀਫੋਨ ਆਉਂਦਾ ਜੀ, ਮੈਂ ਕੱਪੜੇ ਡੋਨੇਟ ਕਰਦੇ ਆ, ਸਾਨੂੰ ਟੈਲੀਫੋਨ ਆ ਜਾਂਦਾ। ਬਹੁਤ ਸਾਰੀ ਐਨਜੀਓ ਦਾ ਇੱਕ ਗਰੁੱਪ ਬਣਿਆ ਹੋਇਆ ਸਾਡਾ। ਮਾਨੋ ਸਾਨੂੰ ਲੋੜ ਹੈ, ਅਸੀਂ ਚੀਜ਼ ਲੈ ਲੈਂਦੇ ਹਾਂ। ਜੇ ਸਾਨੂੰ ਲੋੜ ਨਹੀਂ, ਸਾਡੇ ਕੋਲ ਚੀਜ਼ ਹੈ, ਅਸੀਂ ਦੂਸਰੀ ਜਗ੍ਹਾ ਪਾਸ ਆਊਟ ਕਰ ਦਿੰਦੇ ਹਾਂ। ਇਨਰ ਵੀਲ ਕਲੱਬ ਮੋਹਾਲੀ, ਜਲੰਧਰ, ਗੁਰਾਇਆ, ਕਪੂਰਥਲਾ, ਚੰਡੀਗੜ੍ਹ, ਇਹ ਸਾਰੇ ਇਨਰ ਵੀਲ ਕਲੱਬ ਜਿਹੜੇ ਆ ਸਾਨੂੰ ਸਹਿਯੋਗ ਕਰਦੇ ਆ। ਇੱਕ ਹੈ ਨੀਚੇ ਸਭ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਫ੍ਰੀ ਪੋਲੀਕਲੀਨਿਕ ਟਰਸਟ, ਇਹਨਾਂ ਕੋਲ ਲੈਬ ਦਾ ਸਿਸਟਮ ਇੱਕ ਬਹੁਤ ਵਧੀਆ, ਜਿਹੜੇ ਸਾਡੇ ਬੱਚਿਆਂ ਦਾ ਟੈਸਟ ਹੋਇਆ ਨਾ, ਇਹਨਾਂ ਦੇ ਥਰੂ ਹੈ, ਫ੍ਰੀ ਹੋਇਆ ਮਟੌਰ ਦੇ ਵਿੱਚ, ਸੋਹਾਣੇ ਦੇ ਵਿੱਚ ਤੇ ਬਹਿਲੋਲਪੁਰ ਦੇ ਵਿੱਚ। ਜਿਹੜਾ ਬੱਚੇ ਦੀ ਕਮੀ ਆਈ, ਉਹ ਮੈਡੀਸਨ ਅਸੀਂ ਦਿੱਤੀ। ਸੋ ਇੱਕ ਛੋਟਾ ਜਿਹਾ ਬਰੀਫ ਜਿਹੜਾ ਹੈ ਸੁਸਾਇਟੀ ਵੱਲੋਂ ਅੱਜ ਪੇਸ਼ ਕੀਤਾ ਗਿਆ ਕਿ ਅਸੀਂ ਕੀ ਕੀ ਕਰਦੇ ਹਾਂ। ਸਾਡੇ ਵਿੱਚ ਕੁਝ ਪ੍ਰੋਗਰਾਮ ਹੈ, ਪੇਂਟਿੰਗ ਹੈ, ਸਭ ਫ੍ਰੀ ਹੈ ਇਹਨਾਂ ਵੱਲੋਂ, ਔਰ ਜੋ ਵੀ ਬਣਾਉਂਦੇ ਸਾਡੇ ਬੱਚੇ ਸਾਨੂੰ ਡੋਨੇਟ ਕਰਦੇ। ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਰਦਾਰ ਗੁਰਮੇਲ ਸਿੰਘ।
ਜਿਹੜੇ ਸੈਣੀ ਸਾਹਿਬ ਕਹਿੰਦੇ ਨੇ ਪੰਜ ਲੱਖ, ਦਸ ਲੱਖ, ਅਸੀਂ ਕੁਛ ਨਹੀਂ ਦਿੰਦੇਗੇ, ਇਹਦਾ ਪਰਮਾਤਮਾ ਕਰਾ ਰਿਹਾ ਹੈਗਾ ਔਰ ਸਾਡੇ ਨਾਲ ਉਹ ਟੀਮ ਹੈ ਪੂਰੀ। ਜਿਵੇਂ ਬੀ ਕੇ ਗੋਇਲ ਜੀ ਦੱਸਿਆ, ਸਰਪੰਚ ਸਾਹਿਬ ਮੌਲੀ ਵੈਦਵਾਨ ਦੇ, ਅਸੀਂ ਸਾਰੇ ਰਲ ਮਿਲ ਕੇ ਸਹਿਯੋਗ ਦਿੰਦੇ ਹਾਂ। ਔਰ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਜਿਹੜੀ ਮੈਂ ਤੁਹਾਨੂੰ ਅੱਜ ਕਹਿਣ ਜਾ ਰਿਹਾ ਨਾ, ਕਿ ਆਪਾਂ ਸਾਰੇ ਬਹੁਤ ਲੱਕੀ ਹੈ, ਆਪਾਂ ਸਾਰੇ ਬਹੁਤ ਲੱਕੀ ਹੈ ਵੀ ਆਪਾਂ ਨੂੰ ਇੰਨੀਆਂ ਗ੍ਰੇਟ ਪਰਸਨੈਲਿਟੀ ਮਿਲੀਆਂ ਹੋਈਆਂ। ਔਰ ਅੱਜ ਦੀ ਘੜੀ ਦੇ ਵਿੱਚ ਮੈਂ ਇਹ ਕਹਿਣਾ ਹੈਗਾ ਵੀ ਜਿਵੇਂ ਸੈਣੀ ਸਾਹਿਬ ਵਰਗੇ ਬੰਦੇ ਮੈਨੂੰ ਤਾਂ ਕੋਈ ਦੂਜਾ ਮਿਲਿਆ ਨਹੀਂ, ਜਿਹੜੇ ਨਿਰਸਵਾਰਥ ਸੇਵਾ ਕਰਦੇ। ਨਹੀਂ ਤਾਂ ਅੱਜ ਦੀ ਘੜੀ ਦੇ ਵਿੱਚ ਹਰ ਇੱਕ ਬੰਦਾ ਕੁੰਡੀਆਂ ਲਾਉਣ ਨੂੰ ਲੱਗਿਆ ਹੋਇਆ। ਆਹੋ ਕਿ ਨਾ ਆਹੋ? ਸਹੀ ਗੱਲ ਹੈ ਨਾ? ਔਰ ਇੱਕੋ ਹੀ ਚੀਜ਼ ਤੁਹਾਨੂੰ ਕਹੂੰਗਾ, ਕਦੇ ਵੀ ਨਾ ਬ੍ਰੇਨ ਨੂੰ ਕਮਾਂਡ ਇਹ ਨਾ ਦਿਓ ਕਿ ਮੈਨੂੰ ਅੱਜ ਕੁਝ ਫ੍ਰੀ ਮਿਲਣਾ ਹੈਗਾ। ਕਿੰਨੇ ਜਾਣੇ ਚਾਹੁੰਦੇ ਆ ਵੀ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਾਂ? ਕਿੰਨੇ ਜਾਣੇ ਚਾਹੁੰਦੇ ਆ?
ਨਹੀਂ ਚਾਹੁੰਦੇ ਨਾ? ਨਹੀਂ ਚਾਹੁੰਦੇ ਨਾ? ਉਹਦੇ ਲਈ ਪ੍ਰਮਾਤਮਾ ਨੇ ਤੁਹਾਨੂੰ ਅੱਜ ਪਲੇਟਫਾਰਮ ਦਿੱਤਾ ਹੋਇਆ ਹੈ ਵੀ ਤੁਸੀਂ ਕੱਲੀ ਮਿਹਨਤ ਕਰਨੀ ਹੈ ਔਰ ਸੱਚੇ ਪਾਤਸ਼ਾਹ ਦੀ ਇੰਨੀ ਮਿਹਰ ਹੈ ਵੀ ਸੈਣੀ ਸਾਹਿਬ, ਉਹਨਾਂ ਦੀ ਟੀਮ, ਰਾਵੜਾ ਜੀ ਔਰ ਸਾਰੇ ਜਾਣੇ ਮਿਲ ਕੇ ਆਪਾਂ ਨੂੰ ਪ੍ਰੋਵਾਈਡ ਕਰਵਾਉਂਦੇ, ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾਉਂਦੇ, ਆਪਾਂ ਸਿਰਫ ਸਿੱਖਣਾ ਹੈ। ਔਰ ਮੈਂ ਹਮੇਸ਼ਾ ਹਰ ਵਾਰ ਬੋਲਦਾ ਕਿ ਜੇ ਪੰਜਾਹ ਰੁਪਏ ਦਾ ਨਾਰੀਅਲ ਲੈਣਾ ਹੋਵੇ ਨਾ, ਤਿੰਨ ਵਾਰੀ ਖੜਕਾਨੇ, ਪਾਣੀ ਹੈਗਾ ਕਿ ਨਹੀਂ ਹੈਗਾ। ਸਿਰਫ ਪੰਜਾਹ ਰੁਪਏ ਕੀਮਤ ਹੈ। ਜੇ ਉੱਪਰ ਵਾਲੇ ਨੇ ਆਪਾਂ ਨੂੰ ਲੱਖਾਂ ਰੁਪਏ ਦੀ ਆਮਦਨ ਦੇਣੀ ਹੈ ਨਾ, ਉਹ ਖੜਕਾ ਕੇ ਜ਼ਰੂਰ ਦੇਖੇਗਾ। ਇਹ ਇੱਕ ਵਾਰੀ ਬਸ ਆ ਲੈ ਕੇ ਮਸ਼ੀਨਾਂ ਦੀਆਂ ਜਾਂ ਕੋਈ ਚੀਜ਼ ਲੈ ਕੇ ਘਰੇ ਬਹਿ ਜਾਓਗੇ। ਲਾਈਫ ਦੇ ਵਿੱਚ ਕੋਈ ਡ੍ਰੀਮ ਬਣਾਓ, ਕੁਝ ਕਰਨਾ ਹੈ, ਜਦੋਂ ਕਰਕੇ ਫਿਰ ਯਾਦ ਆਊਗਾ। ਔਰ ਇੱਕ ਮੇਰੀ ਇੱਕ ਸਾਰਿਆਂ ਨੂੰ ਰਿਕੁਐਸਟ ਹੈ, ਡੇਲੀ ਇਹ ਸੋਚ ਕੇ ਚੱਲਿਆ ਕਰੋ ਵੀ ਮੈਂ ਅੱਜ ਕਿਸੇ ਨਾ ਕਿਸੇ ਦੀ ਮਦਦ ਕਰਨੀ ਹੈ, ਕਿਸੇ ਵੀ ਚੀਜ਼ ਦੀ ਮਦਦ, ਠੀਕ ਹੈ? ਔਰ ਟੀਮ ਨਾਲ ਜੋੜੋ ਔਰ ਸਾਰੇ ਰਲ ਮਿਲ ਕੇ ਅੱਗੇ ਵਧੋ। ਇਹੀ ਮੇਰੀ ਸਾਰਿਆਂ ਅੱਗੇ ਬੇਨਤੀ ਹੈ।
ਇਹ ਨਹੀਂ, ਨਹੀਂ, ਇਹ ਇਹ ਟੇਬਲ। ਅੱਛਾ, ਕਲੈਪਿੰਗ ਕਰ ਲਓ ਬੱਚੋ। ਲੱਕੜੀ ਦੀ ਜੋ। ਹਾਂ ਹਾਂ, ਇੱਕ ਇੱਕ ਕਰਕੇ ਸਾਰੇ ਗੈਸਟ ਗੈਸਟ ਹੋ ਜਾਓ। ਸਿਮਰਨ, ਉਹ ਮੈਨੂੰ ਨਹੀਂ ਪਤਾ ਕੌਣ ਹੈ। ਚਲੋ ਮੈਡਮ, ਆਪ ਹੀ ਆਓ।
ਇੱਧਰ ਵੀ ਦੇਖਣਾ।
ਸਰ, ਫੋਟੋ ਖਿਚਾ। ਕਾਜਲ ਕੁਮਾਰੀ, ਚਲੋ ਆਪ ਵੀ ਚਲੋ। ਪ੍ਰਵੀਨ ਮੈਡਮ ਜੀ, ਆਪ ਵੀ ਆਓ। ਸਪਨਾ।
ਤੁਸੀਂ ਇਹ ਦੇਖੋ, ਹਲੇ ਤੱਕ ਸੈਣੀ ਸਾਹਿਬ ਦੇ ਐਨਕ ਨਹੀਂ ਲੱਗੀ ਹੈ ਨਾ ਯੰਗ।
ਸਿਮਰਨ ਕੌਰ। ਹਾਂ, ਸਾਡੇ ਵਿੱਚ
ਮੇਰੇ ਪੜੋਸੀ ਵੀ ਹੈ, ਪਰ ਮੈਂ ਅੱਜ ਦੇਖਿਆ ਇਹਨਾਂ ਦਾ ਰੂਪ, ਜੋ ਸੇਵਾ ਕਰ ਰਹੇ ਹੈ, ਬਸ ਧੰਨ ਹੈ ਇਹ, ਧੰਨ ਹੈ। ਮੈਂ ਕਹਿੰਦਾ ਪਰਮਾਤਮਾ ਨੂੰ ਬਹੁਤ ਸ਼ਕਤੀ ਦੇਵੇ। ਅੱਜ ਮੈਨੂੰ ਅੱਜ ਆਉਣ ਦਾ ਮੌਕਾ ਮਿਲਿਆ, ਪਹਿਲੀ ਵਾਰ ਆਇਆ ਮੈਂ। ਮੈਂ ਇਹਨਾਂ ਨੂੰ ਬਵੰਜਾ ਹਜ਼ਾਰ ਰੁਪਏ ਆਪਣੇ ਵੱਲੋਂ ਇਹਨਾਂ ਦੀ ਸੰਸਥਾ ਨੂੰ ਭੇਟ ਕਰਦਾ ਜੀ। ਧੰਨਵਾਦ ਜੀ ਬਹੁਤ ਬਹੁਤ ਕਰਨਾ ਚਾਹੁੰਦਾ। ਪਰਮਾਤਮਾ ਇਹਨਾਂ ਨੂੰ ਹੋਰ ਕੰਮ ਕਰਨ ਦੀ ਸ਼ਕਤੀ ਦੇਵੇ ਤੇ ਸਭ ਦਾ ਸ਼ੌਕ ਬਣਿਆ ਰਹੇ। ਧੰਨਵਾਦ।
ਕੌਰ ਕਰੀਏ। ਰਾਣਾ ਜੀ, ਆਪ ਆ ਜਾਓ। ਨਿਧੀ, ਚਲੋ ਸ਼ਾਬਾਸ਼।
ਠੀਕ ਹੈ।
ਚੁੱਪ ਰਹੋ।
ਇੱਕ ਸੈਕਿੰਡ ਰੁਕਣਾ।
ਤੇ ਮੇਰੇ ਨਗਰ ਦੀ ਪੂਰੀ ਪੰਚਾਇਤ ਤੇ ਸਿੱਖਣ ਵਾਲੇ ਤੁਸੀਂ ਬੱਚਿਓ, ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਜਿਨ੍ਹਾਂ ਨੇ ਅੱਜ ਕੋਰਸ ਪੂਰਾ ਕਰਿਆ। ਤੇ ਤੁਹਾਡੇ ਫਿਊਚਰ ਲਈ ਮੈਂ ਪਰਮਾਤਮਾ ਤੋਂ ਅਰਦਾਸ ਕਰਦਾ ਕਿ ਤੁਸੀਂ ਦਿਨ ਰਾਤ ਤਰੱਕੀ ਕਰੋ ਤੇ ਵਧੀਆ ਤੁਹਾਡਾ ਕੋਈ ਇੰਸਟੀਟਿਊਸ਼ਨ ਖੁੱਲ ਸਕੇ। ਤੇ ਸੈਣੀ ਸਾਹਿਬ ਦਾ ਤਾਂ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਢਾਈ ਸਾਲ ਪਹਿਲਾਂ ਜਦੋਂ ਸੈਣੀ ਸਾਹਿਬ ਸਾਡੇ ਪਿੰਡ ਆਏ ਸੀਗੇ, ਮੈਨੂੰ ਮਿਲੇ ਸੀਗੇ, ਉਦੋਂ ਮੈਨੂੰ ਵੀ ਨਹੀਂ ਲੱਗਦਾ ਸੀਗਾ ਕਿ ਇੰਨੇ ਵਧੀਆ ਤਰੀਕੇ ਨਾਲ ਕੋਈ ਸਿਖਾ ਸਕਦਾ ਹੈ, ਕਿਉਂਕਿ ਪਹਿਲਾਂ ਵੀ ਸੈਂਟਰ ਪਿੰਡਾਂ 'ਚ ਖੁੱਲ੍ਹੇ ਨੇ, ਮੈਂ ਵੀ ਦੇਖਿਆ ਸਾਡੇ ਪਿੰਡ 'ਚ ਕੋਈ ਆਇਆ, ਦੋ ਤਿੰਨ ਮਹੀਨੇ ਸਿਖਾਇਆ ਤੇ ਚਲੇ ਗਏ, ਨਾ ਕਿਸੇ ਨੂੰ ਕੋਈ ਸਿੱਖਣ ਵਾਲੇ ਨੂੰ ਫਾਇਦਾ ਹੋਇਆ। ਤੇ ਲੇਕਿਨ ਜੋ ਸੈਣੀ ਸਾਹਿਬ ਦੀ ਟੀਮ ਕਰ ਰਹੀ ਹੈ ਉਹ ਬਹੁਤ ਵਧੀਆ ਹੈ। ਟੀਚਰ ਸਾਹਿਬਾਨ ਸਾਰੇ ਬ- ਬਹੁਤ ਵਧੀਆ ਬੱਚਿਆਂ ਨੂੰ ਸਿਖਾ ਰਹੇ ਨੇ। ਤੁਹਾਨੂੰ ਖੁਦ ਨੂੰ ਵੀ ਪਤਾ ਹੈ, ਕਿਉਂਕਿ ਜਿੱਦਣ ਸੈਂਟਰ ਸ਼ੁਰੂ ਹੋਇਆ ਸੀ ਉਸ ਦਿਨ ਸਿਰਫ ਦਸ ਕੁ ਬੱਚੇ ਸੀਗੇ ਜਿਨ੍ਹਾਂ ਨੇ ਐਡਮਿਸ਼ਨ ਲਈ ਸੀਗੀ, ਤੇ ਦਸਾਂ ਤੋਂ ਅੱਜ ਦੇਖੋ ਕਿੱਥੇ ਅੱਜ ਤਾਦਾਦ ਪਹੁੰਚ ਗਈ ਹੈ। ਜੇ ਤੁਹਾਨੂੰ ਕੋਈ ਫਾਇਦਾ ਹੋ ਰਿਹਾ ਤਾਂ ਹੀ ਤੁਸੀਂ ਇੱਥੇ ਆ ਰਹੇ ਹੋ। ਤੇ ਬਾਕੀ ਰਹੀ ਸੈਂਟਰ ਸ਼ਿਫਟ ਕਰਨ ਦੀ ਗੱਲ, ਉਹ ਤਾਂ ਹੋ ਨਹੀਂ ਸਕਦਾ। ਸੈਂਟਰ ਰਹਿਣਾ ਬਹਿਲੋਲਪੁਰ 'ਚ ਹੈ, ਚਾਹੇ ਇੱਥੇ ਰਹੇ ਚਾਹੇ ਮੇਰੀ ਆਪਣੀ ਕਿਸੇ ਜਗ੍ਹਾ 'ਚ ਹੋ ਜਾਏ, ਠੀਕ ਹੈ, ਇਹ ਕਿਤੇ ਚੇਂਜ ਨਹੀਂ ਹੁੰਦਾ। ਵੈਸੇ ਇੱਥੇ ਸ਼ਾਰਟ ਆਊਟ ਹੋ ਗਿਆ, ਪੰਚਾਇਤ ਨੇ ਵੀ ਕੱਲ੍ਹ ਦੱਸ ਤਾ, ਦੋ ਕਮਰੇ ਸੈਣੀ ਸਾਹਿਬ ਤੁਹਾਨੂੰ ਸੈਪਰੇਟ ਦੇ ਦੇਣਗੇ, ਠੀਕ ਹੈ, ਤੁਸੀਂ ਉੱਥੇ ਆਪਣੇ ਦੋ ਕਮਰਿਆਂ ਦੇ ਵਿੱਚ ਆਪਣਾ ਸੈਂਟਰ ਚਲਾ ਲਿਓ, ਠੀਕ ਹੈ। ਤੇ।
ਸਾਡੇ ਵਿੱਚ ਮੈਡਮ ਪ੍ਰਵੀਨ ਬੇਗਮ ਜੀ ਆਏ ਆ, ਜਿਨ੍ਹਾਂ ਦੇ ਪਤੀ ਦੇਵ ਸਾਡੇ। Thank you. ਆਓ ਸਰ।
ਇਸ ਤਰ੍ਹਾਂ ਦੀ ਕਵਰੇਜ ਅਤੇ ਐਡਵਰਟਾਈਜ਼ਮੈਂਟ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ nine eight one five eight zero one nine zero four. Please like, share and subscribe my channel.